ਇਹ ਪਹਾੜਾਂ ਦਾ ਕਾਲਾ ਅੰਮ੍ਰਿਤ ਹੈ।
ਇਹ ਬੰਦੇ ਦਾ ਕੰਮ ਕਰਨ ਨੂੰ ਮਨ ਹੀ ਲਾਉਣ ਵਾਸਤੇ ਸਮਾਨ ਲਿਆਂਦਾ ਇਹ। ਹਾਂ, ਜਿਹੜਾ ਇਹ ਪਹਾੜਾਂ ਦੇ ਵਿੱਚ ਸਾਡੇ ਲੰਗੂਰ ਲੰਗੂਰ ਹੁੰਦੇ ਨਾ ਲੰਗੂਰ, ਉਹ ਖਾ ਕੇ ਕਿਵੇਂ ਪਹਾੜਾਂ 'ਤੇ ਛਾਲਾਂ ਮਾਰਦੇ ਆ, ਆਪਾਂ ਬੰਦੇ ਨੂੰ ਵੀ ਛਾਲਾਂ ਮਾਰਨ ਲਾ ਦੇਣਾ ਜੀ। ਭਾਜੀ ਕੋਈ ਇਹੋ ਜਿਹੀ ਚੀਜ਼ ਦਿਓ, ਸਰੀਰ ਥੱਕਿਆ ਰਹਿੰਦਾ, ਟੁੱਟਿਆ ਰਹਿੰਦਾ, ਦਫ਼ਤਰ ਜਾਂਦੇ ਹਾਂ, ਘਰੋਂ ਮਨ ਬਣਾ ਕੇ ਜਾਂਦੇ, ਦਿਲ ਕਰਦਾ ਵੀ ਜਾ ਕੇ ਅੱਜ ਯਾਰ ਕਾਫੀ ਕੰਮ ਖਿੱਚਣਾ, ਕਾਫੀ ਕੰਮ ਕਰਨਾ, ਠੀਕ ਹੈ, ਪਰ ਜਦੋਂ ਜਾ ਕੇ ਯਾਰ ਕਹਿੰਦਾ ਅਸੀਂ ਜਾਂਦੇ ਹਾਂ, ਸਰੀਰ ਫੇਰ ਉਹੀ ਥੱਕਿਆ ਟੁੱਟਿਆ ਰਹਿੰਦਾ।
ਇੰਨਾ ਕੁ ਗਲਾਸ ਅਸੀਂ ਪੀਣਾ ਹੈ ਦਿਨ 'ਚ ਇੱਕ ਵਾਰ, ਤੇ ਬੰਦਾ ਹਰ ਕੰਮ ਕਰਨ ਲਈ ਮਤਲਬ ਘੋੜੇ ਵਾਂਗੂ ਹੋ ਜੂ ਤਿਆਰ।
ਜਦੋਂ ਦਫ਼ਤਰ ਜਾਏਗਾ ਸਾਰਾ ਦਿਨ ਐਕਟਿਵ ਰਹੇਗਾ, ਨਾਲ ਵਾਲੇ ਸਟਾਫ ਵਾਲੇ ਵੀ ਪੁੱਛਣਗੇ ਵੀ ਯਾਰ ਕੀ ਖਾਣ ਲੱਗ ਗਿਆ ਤੂੰ ਅੱਜ, ਇੰਨਾ ਐਕਟਿਵ ਹੋ ਗਿਆ, ਤੂੰ ਤਾਂ ਅੱਗੇ ਸੌਂਦਾ ਹੀ ਰਹਿੰਦਾ ਸੀਗਾ ਬੈਠਾ। ਜਿਹੜੇ ਭੈਣ ਭਰਾ, ਬਜ਼ੁਰਗ ਹੈ, ਮਾਤਾਵਾਂ, ਬੱਚਾ ਕੋਈ ਵੀ ਹੈ, ਉਹ ਕੋਈ ਵੀ ਇਹਨੂੰ ਯੂਜ਼ ਕਰ ਸਕਦਾ। ਜ਼ਰੂਰੀ ਨਹੀਂ ਇਹ ਇਕੱਲੇ ਭਰਾਵਾਂ ਲਈ ਹੈ, ਇਹ ਭੈਣਾਂ ਵੀ।
ਪਿੱਠ 'ਚ ਦਰਦ ਹੋਣ ਲੱਗ ਗਿਆ, ਪਿੰਨਣੀਆਂ 'ਚ ਦਰਦ ਹੋਣ ਲੱਗ ਗਿਆ, ਅੱਡੀ 'ਚ ਦਰਦ ਹੋਣ ਲੱਗ ਗਿਆ, ਸਰਦੀਆਂ 'ਚ ਖਾਸ ਕਰਕੇ ਉਹਨਾਂ ਵਾਸਤੇ ਇਹ ਕੰਮ ਕਰੇਗੀ ਚੀਜ਼?
ਬਿਲਕੁਲ ਬਿਲਕੁਲ, ਸਾਰੀ ਸਰਦੀ ਖਤਮ ਨਹੀਂ ਹੁੰਦੀ। ਲੈਣੀ ਕਿੰਨੀ ਕੁ ਹੈ? ਮਟਰ ਦੇ ਦਾਣੇ ਜਿੰਨੀ ਤਾਂ ਲੈਣੀ ਹੈ ਇਹ ਦਿਨ 24 ਘੰਟਿਆਂ 'ਚ ਇੱਕ ਵਾਰ। ਆਹ ਦੇਖੋ ਜੀ ਗੋਲਡ, ਆਹ ਦੇਖੋ ਕੈਮਰੇ ਮੂਹਰੇ ਦਿਖਾ ਦਿਓ ਭਾਜੀ।
ਅੱਛਾ, ਇਹਦਾ ਅੱਛਾ ਬਹੁਤ ਇਹਦਾ ਚਮਕ ਚਮਕ ਕਰਦੇ।
ਹਾਂ, ਇਹ ਗੋਲਡ ਹੈ, ਜਿਹੜਾ ਗੋਲਡ ਪਾਇਆ ਵਾ, ਇਹ ਗੋਲਡ ਦੀ ਤੁਹਾਨੂੰ ਤਾਂ ਹੀ ਚਮਕ ਦਿਖਾ ਰਿਹਾ ਵੀ ਆਹ ਦੇਖੋ ਚਮਕ ਰਿਹਾ। ਦੇਖ ਲੈ ਭਰਾਵਾ ਕੈਮਰੇ 'ਚ ਦੇਖ ਲੈ ਚੰਗੀ ਤਰ੍ਹਾਂ।
ਇਹ ਪਹਾੜਾਂ ਦਾ ਕਾਲਾ ਅੰਮ੍ਰਿਤ ਹੈ। ਇੰਨਾ ਕੀ ਜਿੰਨਾ ਕੁ ਤੁਹਾਨੂੰ ਨਜ਼ਰ ਆ ਰਿਹਾ ਹੈ, ਮਟਰ ਦੇ ਦਾਣੇ ਜਿੰਨਾ ਹੀ ਤੁਸੀਂ ਇਸ ਨੂੰ ਇਸ ਤਰੀਕੇ ਨਾਲ ਪਾਣੀ 'ਚ ਪਾ ਲੈਣਾ ਹੈ ਔਰ ਤੁਹਾਡੇ ਦੇਖਦੇ ਦੇਖਦੇ ਇਹ ਪਾਣੀ ਦੇ ਵਿੱਚ ਇਸ ਤਰੀਕੇ ਨਾਲ ਘੁਲ ਜਾਏਗਾ ਕਿ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦੇਗਾ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਤੁਹਾਡੇ ਨਾਲ ਅਸੀਂ ਉਹ ਨੁਸਖਾ, ਉਹ ਫਾਰਮੂਲਾ ਸ਼ੇਅਰ ਕਰਨ ਲੱਗੇ ਹਾਂ ਜਿਸ ਦੀ ਬੱਚਿਆਂ ਨੂੰ ਵੀ ਜ਼ਰੂਰਤ ਹੈ, ਜਿਸ ਦੀ ਬਜ਼ੁਰਗਾਂ ਨੂੰ ਵੀ ਜ਼ਰੂਰਤ ਹੈ, ਜਿਸ ਦੀ ਜਵਾਨਾਂ ਨੂੰ ਵੀ ਜ਼ਰੂਰਤ ਹੈ, ਜਿਸ ਦੀ ਸਾਡੀਆਂ ਭੈਣਾਂ ਨੂੰ ਵੀ ਜ਼ਰੂਰਤ ਹੈ, ਜੋ ਥੋੜ੍ਹਾ ਜਿਹਾ ਕੋਈ ਕੰਮ ਕਰਦੀਆਂ ਨੇ ਘਰ ਦੇ ਵਿੱਚ ਥੱਕ ਜਾਂਦੀਆਂ ਨੇ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ, ਕਿਵੇਂ ਇਸਤੇਮਾਲ ਕਰਨਾ ਹੈ, ਮਟਰ ਦੇ ਦਾਣੇ ਜਿੰਨਾ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਸਾਡੇ ਨਾਲ ਨੇ ਸੁੱਖ ayurveda ਦੇ MD Rajwinder Singh Gill ਸਾਹਿਬ। ਗਿੱਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ Haqeeqat TV Punjabi ਤੇ।
ਤੁਹਾਡਾ ਜੀ ਫਰੂਕੀ ਸਾਹਿਬ ਬਹੁਤ ਬਹੁਤ ਧੰਨਵਾਦ, thank you ਤੁਸੀਂ ਪਹੁੰਚੇ ਹੋ। ਅਤੇ ਆਪਾਂ ਅੱਜ ਜਿਹੜਾ ਸਾਡੇ ਮੇਰੇ ਦਰਸ਼ਕ ਭੈਣ ਭਰਾ ਵੀਰ ਉਹ ਕਾਫੀ ਦਿਨਾਂ ਦੇ ਮੇਰੇ ਨੂੰ ਕਹਿ ਰਹੇ ਸੀਗੇ, ਭਾਜੀ ਕੋਈ ਇਹੋ ਜਿਹੀ ਚੀਜ਼ ਦਿਓ, ਸਰੀਰ ਥੱਕਿਆ ਰਹਿੰਦਾ, ਟੁੱਟਿਆ ਰਹਿੰਦਾ, ਦਫ਼ਤਰ ਜਾਂਦੇ ਹਾਂ, ਘਰੋਂ ਮਨ ਬਣਾ ਕੇ ਜਾਂਦੇ, ਦਿਲ ਕਰਦਾ ਵੀ ਜਾ ਕੇ ਅੱਜ ਯਾਰ ਕਾਫੀ ਕੰਮ ਖਿੱਚਣਾ, ਕਾਫੀ ਕੰਮ ਕਰਨਾ, ਠੀਕ ਹੈ।
ਠੀਕ ਹੈ।
ਪਰ ਜਦੋਂ ਜਾ ਕੇ ਯਾਰ ਕਹਿੰਦਾ ਅਸੀਂ ਜਾਂਦੇ ਹਾਂ, ਸਰੀਰ ਫੇਰ ਉਹੀ ਥੱਕਿਆ ਟੁੱਟਿਆ ਰਹਿੰਦਾ, ਕੰਮ ਕਰਨ ਨੂੰ ਮਨ ਹੀ ਨਹੀਂ ਕਰਦਾ। ਕੋਈ ਇਹੋ ਜਿਹੀ ਚੀਜ਼ ਦੇ ਦਿਓ ਯਾਰ ਜਿਹੜੀ ਕਹਿੰਦਾ ਸਾਡੇ ਸਰੀਰ ਨੂੰ ਥਕਾਵਟ ਸਾਡੀ ਦੂਰ ਹੋ ਜੇ, ਅਸੀਂ ਐਕਟਿਵ ਰਹੀਏ, ਸਾਡੇ ਸਰੀਰ 'ਚ ਐਨਰਜੀ ਆ ਜੇ। ਅਤੇ ਉਹਦੇ ਲਈ ਆਪਾਂ ਅੱਜ ਫਿਰ ਜਿਹੜਾ ਤੁਹਾਨੂੰ ਇਹ ਪਹਾੜਾਂ ਦਾ ਜਿਹੜਾ ਕਾਲਾ ਅੰਮ੍ਰਿਤ, ਹਾਂ, ਉਹ ਆਪਾਂ ਤੁਹਾਨੂੰ ਦੇਣ ਜਾ ਰਹੇ ਹਾਂ।
ਅੱਛਾ ਜੀ,
ਮੇਰੇ ਜਿਹੜੇ ਭੈਣ ਭਰਾ ਨੇ, ਵੀਰ ਨੇ, ਉਹਨਾਂ ਨੂੰ ਇਹ ਇਹੋ ਜਿਹੀ ਚੀਜ਼ ਦੇਊਂਗਾ, ਉਹ ਯਾਦ ਕਰਨਗੇ ਵੀ ਯਾਰ ਬਾਈ ਵਾਕਈ ਜਾਂਦੇ ਨੇ ਪਿਓਰ, 100% ਪਿਓਰ ਹੈ।
ਨਹੀਂ ਹੈ ਕੀ ਚੀਜ਼ ਅੰਮ੍ਰਿਤ? ਤੁਸੀਂ ਕਹਿ ਰਹੇ ਹੋ ਕਾਲਾ ਅੰਮ੍ਰਿਤ, ਅੰਮ੍ਰਿਤ ਵੀ ਕੋਈ ਕਾਲਾ ਹੋਇਆ?
ਅੰਮ੍ਰਿਤ ਕਾਲਾ ਹੈ ਜੀ, ਬਿਲਕੁਲ। ਇਹ ਪਹਾੜਾਂ ਦੇ ਵਿੱਚ ਜਿਹੜਾ ਕਾਲਾ ਅੰਮ੍ਰਿਤ ਪਹਾੜਾਂ 'ਚ ਹੀ ਪੈਦਾ ਹੁੰਦਾ ਹੈਗਾ।
ਪਹਾੜਾਂ ਦੇ ਵਿੱਚ ਪੈਦਾ ਹੁੰਦਾ ਜੀ?
ਹਾਂਜੀ ਹਾਂਜੀ, ਇਹ ਪਹਾੜਾਂ ਜਿਹੜੇ ਹਿਮਾਲਿਆ ਦੇ ਵਿੱਚ ਹੈ ਨਾ, ਉੱਥੇ ਤਿਆਰ ਹੁੰਦਾ ਇਹ।
ਪਹਾੜਾਂ 'ਚ ਕਿਵੇਂ ਮਤਲਬ? ਅੱਛਾ, ਹੈ ਕੀ ਜੀ ਇਹ?
ਇਹ ਸ਼ਿਲਾਜੀਤ, ਸ਼ਿਲਾਜੀਤ, ਇਹਦੇ ਵਿੱਚ ਹੀ ਗੋਲਡ ਮਿਕਸ ਕੀਤਾ।
ਅੱਛਾ, ਗੋਲਡ ਮਿਕਸ ਕਰਕੇ ਫਾਰਮੂਲਾ ਬਣਾਤਾ।
ਫਾਰਮੂਲਾ ਬਣਾਤਾ ਸ਼ਿਲਾਜੀਤ ਗੋਲਡ, ਠੀਕ ਹੈ।
ਠੀਕ ਹੈ,
ਉਹ ਫਾਰਮੂਲਾ ਬਣਾ ਕੇ ਅਸੀਂ ਜਿਹੜਾ ਅੱਜ ਸਾਡੇ ਪਿਓਰ ਆ ਜਿਹੜਾ, ਮੈਨੂੰ ਹਰੇਕ ਬੰਦਾ ਮੈਂ ਇਹੀ ਚੀਜ਼ ਦੇ ਦਿੰਦਾ ਫਰੂਕੀ ਸਾਹਿਬ, ਤੁਹਾਨੂੰ ਪਤਾ ਆਪਣੀ ਮਾਰਕੀਟ ਦੇ ਵਿੱਚ ਅਸੀਂ ਡੁਪਲੀਕੇਟ ਚੀਜ਼ ਤੋਂ ਮੈਂ ਬਹੁਤ ਚੱਲਦਾ।
ਠੀਕ ਹੈ,
ਮੇਰਾ ਨਹੀਂ ਦਿਲ ਮੰਨਦਾ ਵੀ ਮੈਂ ਆਪਣੇ ਕਿਸੇ ਭੈਣ ਭਰਾ ਨੂੰ ਕੋਈ ਇਹੋ ਜਿਹੀ ਹਲਕੀ ਡੁਪਲੀਕੇਟ ਚੀਜ਼ ਦੇਈਏ, ਕਿਉਂ ਮਾਰਕੀਟ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਸ਼ਿਲਾਜੀਤ ਵਿਕ ਰਹੀ ਹੈ।
ਠੀਕ ਹੈ,
ਕੋਈ ਐਂ ਤਾਰ ਬਣਾ ਕੇ ਦਿਖਾਉਂਦਾ ਹੈ, ਕੋਈ ਕਿਸ ਤਰ੍ਹਾਂ ਦਿਖਾਉਂਦਾ ਜੀ ਮੇਰੇ ਕੋਲੇ ਪਿਓਰ ਆ, ਮੇਰੇ ਕੋਲੇ ਪਿਓਰ ਹੈ, ਪਰ ਆਪਣਾ ਮਨ ਨਹੀਂ ਬਣਿਆ। ਮੈਨੂੰ ਜਿੰਨਾ ਚਿਰ ਮੇਰੀ ਤਸੱਲੀ ਨਹੀਂ ਹੋਈ ਅਤੇ ਮੈਂ ਇਹਦੇ ਵਿੱਚ ਕਾਫੀ ਸਰਦੀ ਹੁਣ ਸਰਦੀ ਹੋਣੀ ਸ਼ੁਰੂ ਹੋਈ ਆ, 2 ਮਹੀਨੇ 3 ਮਹੀਨੇ ਮੈਂ ਪਹਿਲਾਂ ਦਾ ਪਿੱਛੇ ਲੱਗਿਆ ਵਾ। ਇਹ ਚੀਜ਼ ਯਾਰ ਮੈਨੂੰ ਪਿਓਰ ਚਾਹੀਦੀ ਹੈ ਜਿਹੜੀ ਮੈਂ ਪਿਓਰ ਆਪਣੇ ਭੈਣਾਂ ਭਰਾਵਾਂ ਨੂੰ ਇਹ ਦੇ ਸਕਾਂ।
ਠੀਕ ਹੈ।
ਇਸੇ ਲਈ ਆਪਾਂ ਇਹਦਾ ਨਾਂ ਕਾਲਾ ਅੰਮ੍ਰਿਤ ਰੱਖਿਆ, ਜਿਹੜਾ ਪਹਾੜਾਂ ਦੇ ਵਿੱਚ ਪਿਆ ਤਿਆਰ ਹੁੰਦਾ।
ਕਰੂਗਾ ਕੀ ਜੀ ਕਾਲਾ ਅੰਮ੍ਰਿਤ ਦਾ ਇੱਕ ਗਲਾਸ? ਤੁਸੀਂ ਕਹਿ ਰਹੇ ਵੀ ਬਸ ਇੰਨਾ ਕੁ ਗਲਾਸ ਅਸੀਂ ਪੀਣਾ ਹੈ ਦਿਨ 'ਚ ਇੱਕ ਵਾਰ, ਤੇ ਬੰਦਾ ਹਰ ਕੰਮ ਕਰਨ ਲਈ ਮਤਲਬ ਘੋੜੇ ਵਾਂਗੂ ਹੋ ਜੂ ਤਿਆਰ।
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਛਾਲਾਂ ਮਾਰੇਗਾ। ਹਾਂ, ਜਦੋਂ ਦਫ਼ਤਰ ਜਾਏਗਾ ਸਾਰਾ ਦਿਨ ਐਕਟਿਵ ਰਹੇਗਾ। ਨਾਲ ਵਾਲੇ ਸਟਾਫ ਵਾਲੇ ਵੀ ਪੁੱਛਣਗੇ ਵੀ ਯਾਰ ਕੀ ਖਾਣ ਲੱਗ ਗਿਆ ਤੂੰ ਅੱਜ, ਇੰਨਾ ਐਕਟਿਵ ਹੋ ਗਿਆ, ਤੂੰ ਤਾਂ ਅੱਗੇ ਸੌਂਦਾ ਹੀ ਰਹਿੰਦਾ ਸੀਗਾ ਬੈਠਾ।
ਅੱਛਾ,
ਤੂੰ ਕਹਿੰਦਾ ਮੇਰਾ ਸਰੀਰ ਟੁੱਟਿਆ ਵਾ, ਮੇਰੇ ਮੋਢੇ ਦੁਖਦੇ ਆ, ਮੇਰੇ ਗੋਡੇ ਦੁਖਦੇ ਆ, ਸਰੀਰ ਮੇਰਾ ਕੰਮ ਕਰਨ ਨੂੰ ਮਨ ਹੀ ਨਹੀਂ ਕਰਦਾ। ਆਪਾਂ ਅੱਜ ਬੰਦੇ ਦਾ ਕੰਮ ਕਰਨ ਨੂੰ ਮਨ ਹੀ ਲਾਉਣ ਵਾਸਤੇ ਸਮਾਨ ਲਿਆਂਦਾ ਇਹ।
ਕੀ ਬਾਤ,
ਹਾਂ, ਜਿਹੜਾ ਇਹ ਪਹਾੜਾਂ ਦੇ ਵਿੱਚ ਸਾਡੇ ਲੰਗੂਰ ਲੰਗੂਰ ਹੁੰਦੇ ਨਾ ਲੰਗੂਰ, ਉਹ ਖਾ ਕੇ ਕਿਵੇਂ ਪਹਾੜਾਂ 'ਤੇ ਛਾਲਾਂ ਮਾਰਦੇ ਆ, ਆਪਾਂ ਬੰਦੇ ਨੂੰ ਵੀ ਛਾਲਾਂ ਮਾਰਨ ਲਾ ਦੇਣਾ ਜੀ।
ਹਾਂਜੀ, ਕੀ ਬਾਤ ਹੈ। ਮਤਲਬ ਇਹ ਲੰਗੂਰਾਂ ਦੀ ਖੁਰਾਕ ਹੈ।
ਇਹ ਲੰਗੂਰਾਂ ਦੀ ਖੁਰਾਕ ਹੈ, ਪਹਿਲਾਂ ਉਹ ਖਾਂਦੇ ਹੁੰਦੇ ਸੀਗੇ।
ਅੱਛਾ ਜੀ ਜੀ,
ਹਾਂ, ਉਹ ਅੱਜ ਵੀ ਖਾਂਦੇ ਆ। ਪੱਥਰਾਂ ਦੇ ਵਿੱਚ ਪਹਾੜਾਂ 'ਚ ਉਹ ਚੱਟਦੇ ਆ ਜਦੋਂ ਉਹਨੂੰ, ਐਵੇਂ ਨਹੀਂ ਹੋਇਆ ਇਹਨਾਂ ਨੂੰ ਉੱਚੇ ਉੱਚੇ ਪਹਾੜਾਂ 'ਤੇ ਛਾਲਾਂ ਮਾਰਦੇ ਤੁਰੇ ਫਿਰਦੇ, ਸਰੀਰ 'ਚ ਐਨਰਜੀ ਰਹਿੰਦੀ ਉਹਨਾਂ ਦੇ ਹਰ ਟਾਈਮ।
ਠੀਕ ਹੈ। ਅੱਛਾ
ਇਸ ਤਰ੍ਹਾਂ ਸਾਡੇ ਜਿਹੜੇ ਭੈਣ ਭਰਾ, ਬਜ਼ੁਰਗ ਆ, ਮਾਤਾਵਾਂ, ਬੱਚੇ ਕੋਈ ਵੀ ਹੈ, ਉਹ ਕੋਈ ਵੀ ਇਹਨੂੰ ਯੂਜ ਕਰ ਸਕਦਾ।
ਜੀ।
ਜ਼ਰੂਰੀ ਨਹੀਂ ਇਹ ਇਕੱਲੇ ਭਰਾਵਾਂ ਲਈ ਹੈ, ਇਹ ਭੈਣਾਂ ਵੀ ਸਾਡੇ ਮਾਤਾਵਾਂ ਵੀ।
ਅੱਛਾ, ਭੈਣਾਂ ਨੂੰ ਜਿਹੜੀ ਆ ਕਈ ਵਾਰ ਖੜੀਆਂ ਖੜੀਆਂ ਲੱਕ 'ਚ ਦਰਦ ਹੋਣ ਲੱਗ ਗਿਆ, ਪਿੱਠ 'ਚ ਦਰਦ ਹੋਣ ਲੱਗ ਗਿਆ, ਪਿੰਨਣੀਆਂ 'ਚ ਦਰਦ ਹੋਣ ਲੱਗ ਗਿਆ, ਅੱਡੀ 'ਚ ਦਰਦ ਹੋਣ ਲੱਗ ਗਿਆ, ਸਰਦੀਆਂ 'ਚ ਖਾਸ ਕਰਕੇ, ਉਹਨਾਂ ਵਾਸਤੇ ਇਹ ਕੰਮ ਕਰੇਗੀ ਚੀਜ਼?
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਇੱਕ ਡੱਬੀ ਲੈ ਜਾਓ, ਮੈਂ ਕਹਿੰਦਾ ਸਾਰੀ ਸਰਦੀ ਖਤਮ ਨਹੀਂ ਹੁੰਦੀ।
ਸਾਰੀ ਸਰਦੀ ਇੱਕੋ ਹੀ ਡੱਬੀ?
ਸਾਰੀ ਸਰਦੀ ਇੱਕ ਡੱਬੀ, ਸਾਰੀ ਸਰਦੀ ਖਤਮ ਨਹੀਂ ਹੁੰਦੀ। ਲੈਣੀ ਕਿੰਨੀ ਕੁ ਹੈ?
ਮਟਰ ਦੇ ਦਾਣੇ ਜਿੰਨੀ ਤਾਂ ਲੈਣੀ ਹੈ ਇਹ ਦਿਨ 24 ਘੰਟਿਆਂ 'ਚ ਇੱਕ ਵਾਰ। ਤੁਸੀਂ ਸਵੇਰੇ ਲੈ ਲਓ, ਦੁਪਹਿਰੇ ਲੈ ਲਓ, ਰਾਤ ਨੂੰ ਲੈ ਲਓ। ਇਹਨੂੰ ਦੁੱਧ 'ਚ ਘੋਲ ਕੇ ਪੀ ਲਓ, ਚਾਹੇ ਦੁੱਧ 'ਚ ਘੋਲ ਕੇ ਪੀ ਸਕਦੇ ਹੋ।
ਅੱਛਾ, ਦੁੱਧ 'ਚ ਵੀ ਘੋਲ ਕੇ ਪੀਤਾ ਜਾ ਸਕਦਾ? ਅੱਛਾ,
ਇਹਨੂੰ ਦੁੱਧ 'ਚ ਘੋਲ ਕੇ ਪੀ ਲਓ, ਪਾਣੀ 'ਚ ਘੋਲ ਕੇ ਪੀ ਲਓ, ਜਿਵੇਂ ਵੀ ਤੁਹਾਨੂੰ ਨਾਲ ਲੱਗਦਾ। ਆਪਣੇ ਡੱਬੀ ਹੈ, ਆਪਣੇ ਬੈਗ 'ਚ ਰੱਖੋ, ਗੱਡੀ 'ਚ ਰੱਖੋ, ਜਿੱਥੇ ਮਰਜ਼ੀ ਜਾਓ, ਜਦੋਂ ਮਰਜ਼ੀ ਲੈ ਲਓ, ਪਰ ਲੈਣੀ ਇੱਕ ਮਹੀਨੇ ਇਹਨੂੰ ਲਗਾਤਾਰ ਲੈਂਦੇ ਰਹੋ। ਸਰਦੀ ਸਰਦੀ ਸਰੀਰ ਦੇਖੋ ਕਿਵੇਂ ਤਰੋ ਤਾਜ਼ਾ ਔਰ ਐਕਟਿਵ ਰਹੇਗਾ।
ਕੀ ਬਾਤ ਹੈ। ਤੁਸੀਂ ਕਹਿ ਰਹੇ ਵੀ ਇਹਦੇ 'ਚ ਗੋਲਡ ਤਾਂ ਨਜ਼ਰ ਕਿਤੇ ਆ ਨਹੀਂ ਰਿਹਾ।
ਆਹ ਦੇਖੋ ਜੀ ਗੋਲਡ, ਆਹ ਦੇਖੋ ਕੈਮਰੇ ਮੂਹਰੇ ਦਿਖਾ ਦਿਓ ਭਾਜੀ।
ਅੱਛਾ, ਇਹ ਤਾਂ ਅੱਛਾ ਬਹੁਤ ਇਹਦਾ ਚਮਕ ਚਮਕ ਕਰਦੇ।
ਹਾਂ, ਇਹ ਗੋਲਡ ਹੈ ਜਿਹੜਾ ਗੋਲਡ ਪਾਇਆ ਵਾ, ਇਹ ਗੋਲਡ ਦੀ ਤੁਹਾਨੂੰ ਤਾਂ ਹੀ ਚਮਕ ਦਿਖਾ ਰਿਹਾ ਵੀ ਆਹ ਦੇਖੋ ਚਮਕ ਰਿਹਾ। ਦੇਖ ਲੈ ਭਰਾਵਾ ਕੈਮਰੇ 'ਚ ਦੇਖ ਲੈ ਚੰਗੀ ਤਰ੍ਹਾਂ, ਜ਼ੂਮ ਕਰਕੇ ਚੈੱਕ ਕਰਾ ਦੇ। ਕੱਲ੍ਹ ਨੂੰ ਮੇਰਾ ਭਰਾ ਇਹ ਨਾ ਕੋਈ ਕਹੇ ਵੀ ਯਾਰ ਬੈਠਾ ਉੱਦਾਂ ਹੀ ਗੱਪਾਂ ਮਾਰੀ ਜਾਂਦਾ ਹੈਗਾ, ਪਰ ਆਪਾਂ ਦਿਖਾਇਆ ਵੀ ਆਹ ਦੇਖੋ ਭਾਈ ਇਹਦੇ ਵਿੱਚ ਚਮਕ ਹੈਗਾ, ਗੋਲਡ ਹੈਗਾ ਗਾ।
ਜੀ ਜੀ ਜੀ।
ਹਾਂਜੀ।
ਅੱਛਾ, ਇੱਕ ਗੱਲ ਹੋਰ ਦੱਸੋ ਵੀ ਬਹੁਤ ਵਾਰ ਹੁੰਦਾ ਹੈ ਸ਼ਿਲਾਜੀਤ ਨੂੰ ਅਸੀਂ ਮਰਦਾਨਾ ਤਾਕਤ ਨਾਲ ਜੋੜ ਕੇ ਦੇਖ ਲੈਂਦੇ ਹਾਂ, ਤੇ ਇਹ ਸਿਰਫ ਮਰਦਾਨਾ ਤਾਕਤ ਦੀ ਕੰਮ ਆਉਂਦੀ ਹੈ?
ਨਹੀਂ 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 ਫਰੂਕੀ, ਇਹੋ ਜਿਹਾ ਕੁਛ ਨਹੀਂ ਹੈਗਾ ਫਰੂਕੀ ਸਾਹਿਬ। ਇਹ ਤਾਂ ਇੱਕ ਨਾ ਲੋਕਾਂ ਨੇ ਨਾ ਹਊਆ ਬਣਾਇਆ ਵਾ। ਇਹ ਜ਼ਰੂਰੀ ਨਹੀਂ ਵੀ ਇਹ ਮਰਦਾਨਾ ਤਾਕਤ ਨੂੰ ਹੈ। ਮਰਦਾਨਾ ਤਾਕਤ ਦਾ ਜਿਹੜਾ ਕੋਈ ਵੀ ਚੀਜ਼ ਹੈ, ਜੇ ਆਪਾਂ ਰੋਟੀ ਖਾਂਦੇ ਹਾਂ, ਰੋਟੀ ਵੀ ਤਾਂ ਮਰਦਾਨਾ ਤਾਕਤ ਹੀ ਕੰਮ ਕਰਦੀ ਹੈ। ਸਪਰਮ ਤਾਂ ਉੱਥੇ ਹੀ ਬਣੂਗਾ ਨਾ, ਜੇ ਕੁਝ ਖਾਵਾਂਗੇ ਸਰੀਰ 'ਚ ਤਾਂ ਸਪਰਮ ਤਾਂ ਹੀ ਬਣੂਗਾ ਨਾ।
ਠੀਕ ਹੈ,
ਇਹ ਪੂਰੀ ਬੋਡੀ ਨੂੰ ਐਕਟਿਵ ਕਰਦਾ, ਸਟੈਮਿਨਾ ਵਧਾਉਂਦਾ, ਇਮਿਊਨਿਟੀ ਵਧਾਉਂਦਾ।
ਠੀਕ ਹੈ, ਠੀਕ ਹੈ,
ਅਤੇ ਜਿਹੜੇ ਦੁਬਲੇ ਪਤਲੇ ਬੱਚੇ ਹੈ, ਜਿਹੜੇ ਕਹਿੰਦੇ ਸਾਡਾ ਭਾਰ ਨਹੀਂ ਵੱਧਦਾ ਜਾਂ ਸਾਡਾ ਸਰੀਰ ਥੱਕਿਆ ਟੁੱਟਿਆ ਰਹਿੰਦਾ ਕੰਮ ਕਰਨ ਨੂੰ, ਦੁਬਲੇ ਪਤਲੇ ਬੱਚੇ ਇਹ ਦੁੱਧ 'ਚ ਲੈਣ ਲੱਗ ਜਾਣ, ਇੱਕ ਡੱਬੀ ਰਿਜ਼ਲਟ ਦੇ ਦੂ ਉਹਨਾਂ ਨੂੰ ਪੂਰਾ।
ਹਾਂਜੀ, ਜੀ। ਅੱਛਾ,
ਹਾਂ, ਇਹ ਜ਼ਰੂਰੀ ਨਹੀਂ ਹੈਗਾ ਵੀ ਇਹ ਇਕੱਲੇ ਬੱਚੇ ਮਰਦਾਂ ਵਾਸਤੇ ਹੀ ਹੈ। ਇਹ 15 ਸਾਲ ਤੋਂ ਬਾਅਦ ਕੋਈ ਵੀ ਲੈ ਸਕਦਾ, ਭੈਣਾਂ ਲੈ ਸਕਦੀ, ਜਿਹੜੀਆਂ ਭੈਣਾਂ ਕਹਿੰਦੇ ਸਹੀ।
ਮਤਲਬ ਉਹਦੀ ਡੋਜ਼ ਅੱਡ ਅੱਡ ਹੋ ਜੂ।
ਹਾਂ, ਉਹਦੀ ਡੋਜ਼ ਘੱਟ ਜੂਗੀ, ਡੋਜ਼ ਘੱਟ ਜਾਏਗੀ ਬੱਚੇ ਨੂੰ, ਡੋਜ਼ ਘੱਟ ਜੇ ਮਟਰ ਦੇ ਦਾਣੇ ਥੋੜ੍ਹੀ ਜਿਹੀ ਘੱਟ, ਮੱਕੀ ਦੇ ਦਾਣੇ ਜਿੰਨੀ ਲੈ ਲੇ, ਪਰ ਲੈਣਾ ਜ਼ਰੂਰ ਹੈ, ਲੈਣਾ ਜ਼ਰੂਰ ਹੈ।
ਠੀਕ ਹੈ, ਲੈਣੀ ਜ਼ਰੂਰ।
ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੋਈ ਨੁਕਸਾਨ ਨਹੀਂ ਬੋਡੀ 'ਤੇ, ਇੰਨਾ ਵਧੀਆ ਰਿਜ਼ਲਟ ਹੈ। ਇਹਦੇ ਫਾਇਦੇ ਹੀ ਫਾਇਦੇ, ਜੇ ਮੈਂ ਤੁਹਾਨੂੰ ਫਾਇਦੇ ਗਿਣਾਉਣ ਲੱਗ ਜਾਂ ਤਾਂ ਮੰਨ ਲਾ ਵੀ ਇਹ ਜਿਹੜਾ ਹੈ, ਇਹ ਸਰੀਰ ਦੀ ਥਕਾਨ ਹੈ ਜਿਹੜੀ, ਉਹਨੂੰ ਦੂਰ ਕਰ ਦਿੰਦਾ।
ਜੀ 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 ਜੀ, ਠੀਕ ਹੋ।
ਵੱਧਦੀ ਉਮਰ ਨਾਲ ਜਿਉਂ-ਜਿਉਂ ਬੰਦੇ ਦੀ ਉਮਰ ਵੱਧਦੀ ਜਾਂਦੀ ਹੈ, ਸਰੀਰ ਨੂੰ ਥਕਾਨ ਪੈਦਾ ਹੁੰਦੀ ਜਾਂਦੀ ਹੈ। ਤਕਰੀਬਨ ਮੈਂ ਤਾਂ ਇਹ ਕਹੂੰਗਾ ਵੀ 40 ਸਾਲ ਤੋਂ ਬਾਅਦ ਤਾਂ ਹਰੇਕ ਬੰਦੇ ਨੂੰ, ਹਰੇਕ ਭੈਣ ਨੂੰ, ਹਰੇਕ ਮਾਤਾਵਾਂ ਨੂੰ ਇਹ ਲੈਣੀ ਚਾਹੀਦੀ ਹੈ।
ਮਤਲਬ 40 ਸਾਲ ਤੋਂ ਬਾਅਦ ਹੀ ਕਿਉਂ?
ਵੱਧਦੀ ਉਮਰ ਤੋਂ ਜਦੋਂ ਪਤਾ ਕਿ ਸਪੋਰਟ ਕਰਦੀ ਹੈ ਬੋਡੀ ਨੂੰ, ਇਹ ਬੋਡੀ ਨੂੰ ਸਪੋਰਟ ਕਰਦੀ ਹੈ, ਐਕਟਿਵ ਬਣਾਉਂਦੀ ਹੈ, ਤਾਕਤ ਦਿੰਦੀ ਹੈ।
ਓਕੇ, ਮਤਲਬ ਇਹ ਹੈ ਕਿ ਤੁਸੀਂ ਦੇਖੋ, ਪ੍ਰਧਾਨ ਜੀ ਨੇ ਇੱਕ ਬਹੁਤ ਵਧੀਆ ਚੀਜ਼ ਇੱਥੇ ਆਖੀ ਹੈ।
ਹਾਂ, ਇਸ ਕਰਕੇ
ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਸ਼ਖਸ 40 ਸਾਲ ਤੋਂ ਬਾਅਦ ਇਸ ਨੁਸਖੇ ਨੂੰ, ਇਸ ਕਾਲੇ ਅੰਮ੍ਰਿਤ ਨੂੰ ਪੀਣਾ ਸ਼ੁਰੂ ਕਰ ਦੇਗਾ ਸਰਦੀਆਂ ਸਰਦੀਆਂ, ਤਾਂ ਉਹ ਭੁੱਲ ਜਾਏਗਾ ਆਪਣੇ ਰੋਗ, ਭੁੱਲ ਜਾਏਗਾ ਆਪਣੇ ਦਰਦ ਤੇ ਭੁੱਲ ਜਾਏਗਾ ਥਕਾਵਟ ਵੀ ਨਾਲੋਂ ਨਾਲ। ਜੀ।
ਸਰੀਰ ਦੀ ਜਿਹੜੀ ਥਕਾਵਟ ਹੈ ਉਹਨੂੰ ਦੂਰ ਕਰਦੀ ਹੈ, ਤੇ ਉਸ ਤੋਂ ਬਾਅਦ ਐਥਲੀਟ, ਜਿਹੜੇ ਬੱਚੇ ਖਿਡਾਰੀ ਹੈ, ਜਿੰਮ ਲਾਉਂਦੇ ਹੈ ਜਾਂ ਬਾਡੀ ਬਣਾਉਂਦੇ ਹੈ, ਉਹਨਾਂ ਲਈ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਇਹ, ਉਹਨਾਂ ਲਈ ਵੀ ਬਹੁਤ ਜ਼ਰੂਰੀ ਹੈ, ਠੀਕ ਹੈ।
ਜੀ। ਹੂੰ ਜੀ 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 ਜੀ।
ਅਤੇ ਮਰਦਾਂ ਨੂੰ ਇਹ ਜਿਹੜਾ ਟੈਸਟੋਸਟੋਨ ਵਧਾਉਣ ਵਿੱਚ ਕੰਮ ਕਰਦੀ ਹੈ। ਜਿਹੜੀ ਤੁਸੀਂ ਗੱਲ ਕਰਦੇ ਨਾ ਮਰਦਾਨਾ ਤਾਕਤ ਦੀ, ਇਹ ਮਰਦਾਂ ਦਾ ਟੈਸਟੋਸਟੋਨ ਲੈਵਲ ਨੂੰ ਵਧਾਉਂਦਾ, ਲੈਵਲ ਉਹਨੂੰ ਵਧਾਉਂਦੀ ਹੈ, ਠੀਕ ਹੈ।
ਲੈਵਲ, ਠੀਕ ਹੈ,
ਉਸ ਤੋਂ ਬਾਅਦ ਬਾਡੀ ਦੇ ਮਸਲ, ਜਿਹੜੇ ਕਹਿੰਦੇ ਮਸਲ ਬਣਾਉਣੇ ਆ, ਮਸਲ ਮੁਸਲ ਦੇ ਬਣਾਉਣ ਵਾਲੇ ਆ, ਉਹਨਾਂ ਨੂੰ ਬਹੁਤ ਵਧੀਆ ਕੰਮ ਕਰਦੀ ਹੈ।
ਠੀਕ ਹੈ।
ਅਤੇ ਸਰੀਰ 'ਚ ਐਨਰਜੀ ਲਿਆਉਂਦੀ ਹੈ। ਸਰੀਰ ਦੀ ਕਮਜ਼ੋਰੀ, ਕੋਈ ਵੀ ਕਮਜ਼ੋਰੀ ਹੋਵੇ ਉਹ ਦੂਰ ਕਰਦੀ ਹੈ।
ਹੂੰ
ਸਰੀਰ ਥੱਕਿਆ ਹੋਵੇ, ਸੁਸਤੀ ਰਹਿੰਦੀ ਹੋਵੇ, ਉਹਨੂੰ ਦੂਰ ਕਰਦੀ ਹੈ।
ਜੀ।
ਦਿਮਾਗ ਲਈ ਬਹੁਤ ਵਧੀਆ ਹੈਗੀ।
ਦਿਮਾਗ ਵਾਸਤੇ ਮਤਲਬ?
ਦਿਮਾਗ ਨੂੰ ਬਹੁਤ ਤੇਜ਼ ਕਰਦੀ ਹੈ। ਜਿਉਂ-ਜਿਉਂ ਬੰਦੇ ਦੀ ਉਮਰ ਵੱਧ ਜਾਂਦੀ ਹੈ ਫਰੂਕੀ ਸਾਹਿਬ, ਉਹਦਾ ਜਿਹੜਾ ਦਿਮਾਗ ਹੈ ਭੁੱਲਣ ਲੱਗ ਜਾਂਦਾ, ਚੀਜ਼ਾਂ ਭੁੱਲਣ ਲੱਗ ਜਾਂਦਾ, ਉਹਦੇ ਦਿਮਾਗ ਨੂੰ ਬਹੁਤ ਵਧੀਆ ਐਕਟਿਵ ਕਰਦੀ ਹੈ।
ਹਾਂਜੀ। ਅੱਛਾ, ਠੀਕ ਹੈ।
ਜਿਹੜੇ ਬੰਦੇ ਹੁੰਦੀ ਹੈ, ਹਾਂ, ਉਹਨੂੰ ਬਹੁਤ ਵਧੀਆ ਦਿਮਾਗ ਦੀ ਜਿਹੜੀ ਮੈਮਰੀ ਹੈ ਉਹਨੂੰ ਤੇਜ਼ ਕਰ ਦਿੰਦੀ ਹੈ, ਮੈਮਰੀ ਨੂੰ ਤੇਜ਼ ਕਰਦੀ ਹੈ।
ਅੱਛਾ, ਮਤਲਬ ਜਿਹਦੀ ਯਾਦਦਾਸ਼ਤ ਘਟਣੀ ਸ਼ੁਰੂ ਹੋ ਗਈ। ਠੀਕ ਹੈ,
ਅਤੇ ਉਸ ਤੋਂ ਬਾਅਦ ਇਹ ਦਿਲ ਦੇ ਬਹੁਤ ਫਾਇਦੇ, ਦਿਲ ਦੇ ਮਰੀਜ਼ਾਂ ਨੂੰ ਬਹੁਤ ਫਾਇਦੇ ਹੈ, ਤਾਂ ਕਿ ਇਹ ਬਾਡੀ ਜਿਹੜਾ ਬਲੱਡ ਹੈ ਸਰਕੂਲੇਟ ਕਰਦੀ ਹੈ, ਬਲੱਡ ਦਾ ਸਰਕੂਲੇਸ਼ਨ ਤੇਜ਼ ਕਰ ਦਿੰਦੀ ਹੈ, ਵਧਾ ਦਿੰਦੀ ਹੈ।
ਠੀਕ, ਵਧਾ ਦਿੰਦੀ ਹੈ। ਠੀਕ ਹੈ,
ਉਸ ਤੋਂ ਬਾਅਦ ਜਿਹੜਾ ਬਲੱਡ ਸਾਡਾ ਉਹ ਖੂਨ ਉਹ ਗਾੜਾ ਨਹੀਂ ਹੁੰਦਾ, ਖੂਨ ਗਾੜਾ ਨਹੀਂ ਹੁੰਦਾ ਅਤੇ ਗਾੜਾ ਹੋਣ ਬੰਦਾ ਮਾੜਾ ਨਹੀਂ ਹੁੰਦਾ, ਠੀਕ ਹੈ।
ਓਕੇ। ਤੇ ਬੰਦਾ ਮਾੜਾ ਨਹੀਂ ਹੁੰਦਾ।
ਖੂਨ ਗਾੜਾ ਨਹੀਂ ਹੁੰਦਾ, ਬੰਦਾ ਮਾੜਾ ਨਹੀਂ ਹੁੰਦਾ। ਉਸ ਤੋਂ ਬਾਅਦ ਜਿਹੜੀ ਕਈਆਂ ਭੈਣਾਂ ਨੂੰ ਜਾਂ ਹਾਰਟ ਦੀ ਬਲੋਕੇਜ, ਹੋਰ ਬਲੋਕੇਜਾਂ ਹੁੰਦੀਆਂ ਨੇ, ਨਸਾਂ ਦੀ ਬਲੋਕੇਜ, ਉਹਨੂੰ ਇਹ ਖੋਲ੍ਹਦੀ ਹੈ ਕਿ ਜਦੋਂ ਬਲੱਡ ਦਾ ਸਰਕੂਲੇਸ਼ਨ ਤੇਜ਼ ਹੋ ਗਿਆ ਤਾਂ ਇਹਨੇ ਬਲੋਕੇਜ ਵੀ ਚੱਕ ਦਿੰਦੀ ਹੈ, ਠੀਕ ਹੈ ਜੀ।
ਹਾਂਜੀ, ਠੀਕ ਹੈ।
ਉਸ ਤੋਂ ਬਾਅਦ ਇਹ ਫਿਰ ਅਤੇ ਸਰੀਰ ਦੀ ਤਾਕਤ, ਵਜਨ, ਜੇ ਵਜਨ ਨਹੀਂ ਵਧਣ ਦਿੰਦੀ ਇਹ ਬੰਦੇ ਦਾ।
ਅੱਛਾ,
ਹਾਂ, ਬਹੁਤ ਬੰਦੇ ਵਜਨ ਤੋਂ ਪਰੇਸ਼ਾਨ ਹੈ, ਉਹਨਾਂ ਨੂੰ ਵੀ ਇਹ ਲੈਣੀ ਚਾਹੀਦੀ ਹੈ।
ਹਾਂਜੀ, ਠੀਕ ਹੈ।
ਵਜਨ ਵਧਾਉਣ 'ਚ ਵੀ ਵਧਣ ਰੋਕਦੀ ਹੈ, ਹੱਡੀਆਂ ਨੂੰ ਮਜ਼ਬੂਤ ਕਰਦੀ ਹੈ। ਜਿਨ੍ਹਾਂ ਭਰਾਵਾਂ ਦੇ ਅਕਾਊਂਟ ਨਹੀਂ ਬਣਦੇ ਉਹ ਵੀ ਬਣਾਉਂਦੀ ਹੈ। ਅਤੇ ਸਰੀਰ ਦੀ ਇਮਿਊਨਿਟੀ ਵਧਾਉਂਦੀ ਹੈ। ਸਰੀਰ ਦੇ ਜੋੜਾਂ ਦਰਦਾਂ ਨੂੰ, ਜਿਹੜੇ ਉਹ ਦਰਦ ਹੁੰਦੇ ਆ ਜੋੜਾਂ ਦੇ, ਹੁਣ ਬਜ਼ੁਰਗਾਂ ਦੇ ਮੇਰੇ ਕੋਲ ਗੋਡਿਆਂ ਵਾਲੇ ਆਉਂਦੇ ਆ, ਉਹ ਹਰੇਕ ਹੀ ਕਹਿੰਦਾ ਯਾਰ ਜੋੜ ਦਰਦ ਕਰਦੇ ਆ, ਇਹ ਜੋੜਾਂ ਦਰਦਾਂ ਨੂੰ ਵੀ ਠੀਕ ਕਰਦੀ ਹੈ। ਇਹ ਜ਼ਰੂਰੀ ਨਹੀਂ ਕਿ ਵੀਰ ਹੀ ਲੈਣ, ਭੈਣਾਂ ਸਾਡੀਆਂ, ਮਾਤਾਵਾਂ, ਕੋਈ ਵੀ ਲੈ ਸਕਦਾ। ਹਾਂ, ਇਹਦੀ ਜਿਹੜੀ ਡੋਜ਼ ਹੈ ਉਹ ਭੈਣ ਭਰਾ ਜਿਹੜੇ ਆ ਉਹ ਮਟਰ ਦੇ ਦਾਣੇ ਜਿੰਨੀ ਆ, ਤੁਹਾਨੂੰ ਮੈਂ ਦਿਖਾ ਦਿੰਦਾ, ਫੇਰ ਵੀ ਇੰਨੀ ਕੁ ਲੈ ਲੈਣਾ ਬਸ, ਹਾਂ, ਬਸ ਮਟਰ ਦੇ ਦਾਣੇ ਜਿੰਨੀ ਇਹਨੂੰ ਲੈ ਲੈਣਾ।
ਜੀ, ਠੀਕ। ਬਸ ਜਿੰਨੀ ਕੋ ਨੀਚੇ ਡਿੱਗੀ। ਠੀਕ ਹੈ। ਦੁੱਧ 'ਚ ਪਾ ਕੇ, ਚਾਹ 'ਚ ਪਾ ਕੇ,
ਅਤੇ ਦੁੱਧ 'ਚ, ਪਾਣੀ 'ਚ, ਗਰਮ ਪਾਣੀ 'ਚ, ਕਿਸੇ 'ਚ ਵੀ ਲੈ ਸਕਦੇ ਹੈ। ਅਤੇ ਇੱਕ ਟਾਈਮ 24 ਘੰਟੇ, ਦਿਨੇ ਲੈ ਲਓ, ਰਾਤ ਨੂੰ ਲੈ ਲਓ, ਦੁਪਹਿਰੇ ਲੈ ਲਓ, ਜਿਸ ਟਾਈਮ ਮਰਜ਼ੀ ਇੱਕ ਵਾਰ ਲੈਣੀ ਹੈ ਬਸ।
ਠੀਕ ਹੈ, ਜਿਸ ਵਾਰ ਟਾਈਮ ਮਰਜ਼ੀ ਲੈ ਲਓ। ਠੀਕ ਜੀ।
ਹਾਂ, ਇਹਦਾ ਫਾਇਦੇ ਹੈਗੇ। ਮੈਂ ਕਹਿੰਦਾ ਮੈਂ 100% ਪਿਓਰ ਹੈ। ਸਾਡਾ ਭੈਣਾਂ ਨੂੰ, ਵੀਰਾਂ ਨੂੰ ਬੇਨਤੀ ਹੈ ਵੀ ਇੱਕ ਵਾਰ ਆ ਕੇ ਇਹਨੂੰ ਜ਼ਰੂਰ ਤੁਸੀਂ ਇਸਤੇਮਾਲ ਕਰੋ ਅਤੇ ਅਜਮਾ ਕੇ ਦੇਖੋ।
ਠੀਕ ਹੈ,
ਤੁਸੀਂ ਆਪ ਅੱਗੇ ਸਾਡੇ ਉਹ ਜਿਹੜੇ ਸੀ ਬਖਤੌਰ ਜਾਂ ਗੋਡਿਆਂ ਦੇ ਗਰੀਸ ਹੈ, ਉਹਦੇ ਵਾਂਗੂ ਤੁਸੀਂ ਆਪ ਇਹਦੀਆਂ ਤਾਰੀਫਾਂ ਕਰੋਗੇ।
ਕੀ ਬਾਤ ਹੈ। ਜੀ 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 ਪ੍ਰਧਾਨ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਪ੍ਰਧਾਨ ਜੀ ਦਾ ਕਹਿਣਾ ਹੈ ਕਿ ਮਟਰ ਦੇ ਦਾਣੇ ਜਿੰਨਾ ਇਹ ਕਾਲਾ ਅੰਮ੍ਰਿਤ ਹੈਗਾ, ਜਿਹੜਾ ਇਹ ਕੰਮ ਕਰੇਗਾ। ਔਰ ਨਾਲੋਂ ਨਾਲ ਪ੍ਰਧਾਨ ਜੀ ਨੇ ਇੱਕ ਹੋਰ ਬੜੀ ਅਹਿਮ ਖਾਸ ਗੱਲ ਦੱਸੀ ਹੈ ਕਿ ਜਿਹੜੇ ਲੋਕਾਂ ਦੀ ਮੋਟਾਪੇ ਤੋਂ ਪਰੇਸ਼ਾਨ ਨੇ, ਜਿਹੜੇ ਲੋਕ ਵਜ਼ਨ ਵਧਣ ਕਰਕੇ ਪਰੇਸ਼ਾਨ ਨੇ ਔਰ ਜਿਹੜੇ ਲੋਕਾਂ ਦੀ ਯਾਦ ਸ਼ਕਤੀ ਅਸੀਂ ਕਹਿ ਲਈਏ ਕਿ ਹਰ ਵੇਲੇ ਸਿਰ 'ਚ ਦਰਦ ਰਹਿੰਦਾ ਹੈ ਜਾਂ ਫਿਰ ਯਾਦ ਸ਼ਕਤੀ ਜਿਨ੍ਹਾਂ ਦੀ ਘੱਟ ਰਹਿੰਦੀ ਹੈ ਜਾਂ ਘੱਟ ਰਹੀ ਹੈ ਜਾਂ ਘੱਟ ਹੋ ਗਈ ਹੈ, ਤਾਂ ਉਹਨਾਂ ਵਾਸਤੇ ਵੀ ਇਹਦਾ ਸੇਵਨ ਹੈਗਾ ਕਾਲੇ ਅੰਮ੍ਰਿਤ ਦਾ ਕਾਫੀ ਹੱਦ ਤੱਕ ਜਿਹੜਾ ਸਹਾਇਤਾ ਕਰ ਸਕਦਾ ਉਹਨਾਂ ਦੇ ਇਸ ਦਿੱਕਤ ਨੂੰ, ਇਸ ਪਰੇਸ਼ਾਨੀ ਨੂੰ ਹੱਲ ਕਰਨ ਵਾਸਤੇ। ਫਿਲਹਾਲ ਅਸੀਂ ਇਹਦਾ ਟੇਸਟ ਵੀ ਕਰਕੇ ਦੇਖਦੇ ਹਾਂ। ਪ੍ਰਧਾਨ ਜੀ ਨੇ ਪਾਣੀ ਦੇ ਵਿੱਚ ਮਿਲਾ ਕੇ ਸਾਨੂੰ ਦਿੱਤਾ, ਤੁਸੀਂ ਦੁੱਧ ਦੇ ਵਿੱਚ ਵੀ ਲੈ ਸਕਦੇ ਹੋ, ਤੁਸੀਂ ਇਹਨੂੰ ਚਾਹ ਦੇ ਵਿੱਚ ਵੀ ਘੋਲ ਕੇ ਇਸਤੇਮਾਲ ਕੀਤਾ ਜਾ ਸਕਦਾ ਹੈ। ਟੇਸਟ ਵੀ ਕੋਈ ਬਹੁਤਾ ਉਹ ਨਹੀਂ ਹੈ ਜੀ, ਨਾਰਮਲ ਜਿਹਾ ਟੇਸਟ ਹੈ।
ਬਹੁਤ ਵਧੀਆ ਟੇਸਟ, ਮੈਂ ਕਹਿੰਦਾ ਬਹੁਤ ਵਧੀਆ, ਬਹੁਤ ਵਧੀਆ ਫਰੂਕੀ ਸਾਹਿਬ। ਤੁਸੀਂ ਪੂਰਾ ਗਲਾਸ ਪੀਓ, ਤੁਸੀਂ ਸਾਰਾ ਦਿਨ ਐਕਟਿਵ ਰਹੋਗੇ। ਜਿੰਨੀਆਂ ਬਾਕੀ ਵੀਡੀਓ ਬਣਾਉਣ ਜਾਓਗੇ ਨਾ, ਤੁਸੀਂ ਆਪ ਕਹੋਗੇ ਵੀ ਯਾਰ ਗੱਲ ਹੀ ਹੋਣਗੇ, ਅੱਜ ਡੱਬੀ ਲੈ ਜਾਓ ਨਾਲ ਹੀ, ਰੋਜ਼ ਇੱਕ ਵਾਰ ਲੈ ਲਿਆ ਕਰੋ, ਤੁਸੀਂ ਸਾਰਾ ਦਿਨ ਐਕਟਿਵ ਰਿਹਾ ਕਰੋਗੇ। ਤੁਹਾਡਾ ਵੀ ਸਾਰਾ ਦਿਨ ਸਰੀਰ ਥੱਕਿਆ ਰਹਿੰਦਾ ਹੈਗਾ, ਭੱਜੇ ਰਹਿੰਦੇ ਹੋ, ਬਹੁਤ ਸਫ਼ਰ ਬਹੁਤ ਹੁੰਦਾ।
ਕੀ ਬਾਤ ਹੈ ਜੀ। ਸਫ਼ਰ ਬਹੁਤ ਹੁੰਦਾ ਜੀ।
ਇਸ ਕਰਕੇ ਤਾਂ ਅੱਜ ਤੁਹਾਨੂੰ ਇਹ ਕਹੂੰਗਾ ਵੀ ਇੱਕ ਡੱਬੀ ਲੈ ਕੇ ਜਾਇਓ ਅਤੇ ਜ਼ਰੂਰ ਇਹਨੂੰ ਇਸਤੇਮਾਲ ਕਰੋ।
ਠੀਕ ਹੈ ਜੀ। ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਪ੍ਰਧਾਨ ਜੀ ਸਾਰੀ ਗੱਲਬਾਤ ਲਈ। ਸੋ ਕਾਲੇ ਅੰਮ੍ਰਿਤ ਦਾ ਇੱਕ ਅਸੀਂ ਗਲਾਸ ਹੈਗਾ ਅੱਜ ਪੀਂਦੇ ਹਾਂ ਤੇ ਅਗਲੀ ਵੀਡੀਓ 'ਚ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਉਹਦਾ ਫਰਕ, ਉਹਦਾ ਅਸੀਂ ਜਿਹੜਾ ਅਸਰ ਹੈਗਾ ਉਹ ਕੀ ਆਇਆ। ਐਵੇਂ ਸਿਪ ਸਿਪ ਕਰਕੇ ਪੀਂਦੀ ਜੀ।
ਬਿਲਕੁਲ ਬਿਲਕੁਲ ਬਿਲਕੁਲ, ਸਿਪ ਸਿਪ ਕਰਕੇ ਪੀ ਲਓ।
ਠੀਕ ਹੈ,
ਹਾਂ, ਇੱਕ ਵਾਰ ਪੀਣਾ, ਜਦੋਂ ਮਰਜ਼ੀ ਪੀ ਲਓ।
ਇੱਕ ਗਲਾਸ
ਇੱਕ ਗਲਾਸ 'ਚ ਪਾ ਲਓ, ਦੁੱਧ 'ਚ ਪਾ ਲਓ, ਪਾਣੀ ਜਿਵੇਂ ਠੀਕ ਲੱਗਦਾ।
ਜਿਵੇਂ ਵੀ ਠੀਕ ਲੱਗੇ।
ਹਾਂ, ਦੁੱਧ ਨਹੀਂ ਮੌਕੇ 'ਤੇ ਤਾਂ ਗਰਮ ਪਾਣੀ ਲੈ ਲਓ।
ਜੀ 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 ਜੀ।
ਲੈਣਾ ਜ਼ਰੂਰ ਹੈ।
ਇਹ ਤਾਂ ਐ ਜਿਵੇਂ ਬਿਲਕੁਲ ਹੀ ਪਤਾ ਲੱਗ ਰਿਹਾ ਵੀ ਅੰਦਰ ਕੋਈ ਚੀਜ਼ ਜਾ ਰਹੀ
ਸਹੀ ਹੈ। ਤੂੰ ਅੱਜ ਸਾਰਾ ਦਿਨ ਦੇਖੋ, ਤੁਸੀਂ ਸ਼ਾਮ ਨੂੰ ਮੈਨੂੰ ਫੋਨ ਕਰਕੇ ਦੱਸੋਗੇ ਵੀ ਬਾਕੀ ਗੱਲਬਾਤ ਹੈ
ਕੀ, ਕਿਹੜਾ ਕਾਲਾ ਅੰਮ੍ਰਿਤ ਪਿਲਾਇਆ
ਵੀ ਕਿਹੜਾ ਅੰਮ੍ਰਿਤ ਦਿੱਤਾ, ਤੁਸੀਂ ਆਪ ਕਹੋਗੇ ਅੱਜ।
ਜੀ।
ਹਾਂ, ਕਿ ਮੈਂ ਖੁਦ ਇਹਨੂੰ ਯੂਜ਼ ਕਰਿਆ, ਕਰ ਵੀ ਰਿਹਾ, ਕਰਦਾ ਵੀ ਰਹਿਣਾ, ਕਿ ਮੈਨੂੰ ਐਨ ਪਤਾ ਬੋਝ ਮੇਰੇ 'ਤੇ ਵੀ ਰਹਿੰਦਾ ਸਾਰਾ ਦਿਨ।
ਠੀਕ ਹੈ, ਠੀਕ ਹੈ, ਠੀਕ ਹੈ,
ਐਕਟਿਵ, ਮੈਨੂੰ ਵੀ ਐਕਟਿਵ ਹੋਣਾ ਜ਼ਰੂਰੀ ਹੈ। ਪਹਿਲਾਂ ਮੈਂ ਆਪ ਐਕਟਿਵ ਹੁੰਨਾ ਗਾ, ਫੇਰ ਹੀ ਆਪਾਂ ਦੂਸਰੇ ਭੈਣਾਂ ਭਰਾਵਾਂ ਨੂੰ ਦੱਸਦੇ ਹਾਂ।
ਠੀਕ ਹੈ ਜੀ ਜੀ।
ਠੀਕ,
ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਰਾਜਵਿੰਦਰ ਸਿੰਘ ਗਿੱਲ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜੀ ਇਹ ਸ਼ਿਲਾਜੀਤ ਹੈਗੀ ਹੈ, ਕਾਲਾ ਅੰਮ੍ਰਿਤ ਇਹਨਾਂ ਨੇ ਨਾਮ ਦਿੱਤਾ ਹੈ। ਤਾਂ ਡਕਾਰ ਵੀ ਨਾਲ ਨਾਲ
ਤਾਂ ਹੀ ਤਾਂ ਤੁਹਾਨੂੰ ਦੱਸੀ ਜਾਂਦੇ।
ਨਾਲੋਂ ਨਾਲ ਜੀ।
ਹਾਂ, ਤਾਂ ਹੀ ਤੁਹਾਨੂੰ ਦੱਸ ਰਿਹਾ ਵੀ ਇਹਦੇ ਫਾਇਦੇ ਤੁਸੀਂ ਆਪ ਦੱਸੋਗੇ ਇਹਦੇ ਫਾਇਦੇ। ਜਿਵੇਂ ਦੂਜੇ ਆਪਣੀਆਂ ਮੈਡੀਸਨਾਂ ਵਾਂਗੂ ਸਭ ਜਿਹੜੇ ਫੂਡ ਸਪਲੀਮੈਂਟ ਆਪਾਂ ਜਿੰਨੇ ਦਿੰਦੇ ਹਾਂ, ਉਹਦੇ ਪੇਸ਼ੈਂਟ ਦੱਸਦੇ ਨਾ ਰਿਜ਼ਲਟ, ਐਂ ਇਹਦੇ ਰਿਜ਼ਲਟ ਹੋਣੇ।
ਕੀ ਬਾਤ ਹੈ ਜੀ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਉਮੀਦ ਕਰਦਾ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਹੜੇ ਤਾਕਤ ਦੇ ਚੱਕਰ 'ਚ ਆਪਣਾ ਭਮੱਕੜ ਬਣਾ ਲੈਂਦੇ ਨੇ, ਜੇਬਾਂ ਢਿੱਲੀਆਂ ਕਰਾ ਲੈਂਦੇ ਨੇ, ਬਹੁਤ ਜ਼ਿਆਦਾ ਨੁਸਖੇ ਫਾਰਮੂਲੇ ਆਪਣੇ ਆਪ ਤੇ ਇਸਤੇਮਾਲ ਕਰਕੇ ਆਪਣਾ ਸਰੀਰ ਖਰਾਬ ਕਰ ਲੈਂਦੇ ਨੇ। ਤਾਂ ਅਜਿਹੇ ਦੇ ਵਿੱਚ ਮੈਨੂੰ ਲੱਗਦਾ ਕਿ ਇਹਦਾ ਸੇਫਲੀ ਇਸਤੇਮਾਲ ਅਗਰ ਅਸੀਂ ਕੀਤਾ ਜਾਵੇ ਤਾਂ ਬਹੁਤ ਸਾਰੇ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਪ੍ਰਧਾਨ ਜੀ ਮੁਤਾਬਕ ਉਹ ਤੁਹਾਡੀਆਂ ਠੀਕ ਹੋ ਸਕਦੀਆਂ ਨੇ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ, ਔਰ ਜੇਕਰ ਫਿਰ ਵੀ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਜਿਹੜੇ ਪ੍ਰਧਾਨ ਜੀ ਹੈਗੇ ਨੇ ਜਾਂ ਇਹ ਨੁਸਖਾ ਫਾਰਮੂਲਾ ਹੈਗਾ ਉਹ ਅਸੀਂ ਪੁੱਛ ਲੈਂਦੇ ਵੀ ਕਿੱਥੋਂ ਕਿੱਥੋਂ ਮਿਲਦਾ ਜੀ।
ਹਾਂ, ਇਹ ਮੋਹਾਲੀ ਸਾਡਾ ਮਦਨਪੁਰ ਚੌਂਕ, ਦੋ ਫੇਸ ਮੋਹਾਲੀ ਤੇ ਸ਼ੀਤਲਾ ਮਾਤਾ ਮੰਦਿਰ ਦੇ ਨਾਲ।
ਠੀਕ ਹੈ।
ਲੁਧਿਆਣੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ, ਉਹਦੇ ਲਾਗੇ ਟਿਊਸ਼ਨ ਮਾਰਕੀਟ, 30 ਨੰਬਰ ਸ਼ੋਰੂਮ ਲੁਧਿਆਣਾ। ਬਰਨਾਲੇ ਸੇਖਾ ਰੋਡ, 9 ਨੰਬਰ ਗਲੀ, ਨਾਮਧਾਰੀ ਫਲੈਕਸ ਦੇ ਨਾਲ। ਇਹ ਤਿੰਨੇ ਸੈਂਟਰਾਂ ਤੇ ਸਾਡੇ ਅਵੇਲੇਬਲ ਹੈ, ਜਿੱਥੋਂ ਮਰਜ਼ੀ ਲੈ ਸਕਦੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਕਿ ਇਹ ਵੀਡੀਓ ਤੁਹਾਨੂੰ ਹੋਰਨਾਂ ਵੀਡੀਓ ਦੀ ਤਰ੍ਹਾਂ ਪਸੰਦ ਆਏਗੀ। ਫਿਰ ਵੀ ਤੁਸੀਂ ਆਪਣੀ ਰਾਏ ਇਸ ਵੀਡੀਓ ਬਾਬਤ ਕਮੈਂਟਾਂ ਦੇ ਹੇਠਾਂ ਕਮੈਂਟਾਂ ਦੇ ਵਿੱਚ ਦੇ ਸਕਦੇ ਹੋ। ਅਗਰ ਕਿਸੇ ਨੂੰ ਕੋਈ ਹੋਰ ਦਿੱਕਤ ਪਰੇਸ਼ਾਨੀ ਜਾਂ ਕੋਈ ਹੋਰ ਗੱਲਬਾਤ ਤੁਸੀਂ ਕਰਨੀ ਹੈ ਤਾਂ ਪ੍ਰਧਾਨ ਜੀ ਦਾ ਨੰਬਰ ਅਸੀਂ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਵੀ ਤੁਸੀਂ ਆਪਣੀ ਦਿੱਕਤ ਪਰੇਸ਼ਾਨੀ ਇਹਨਾਂ ਨਾਲ ਸਾਂਝੀ ਕਰਕੇ ਇਸ ਕਾਲੇ ਅੰਮ੍ਰਿਤ ਦੇ ਜ਼ਰੀਏ ਜ਼ਰੂਰ ਦੂਰ ਕਰ ਸਕੋਗੇ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।